ਸਤਿ ਸ਼੍ਰੀ ਅਕਾਲ ਬੱਚਿਓ, ਤੁਹਾਡਾ ਸਵਾਗਤ ਹੈ ਸਾਡੇ YouTube channel. ਠੀਕ ਹੈ, ਅੱਜ ਅਸੀਂ ਕਰਾਂਗੇ eighth class ਦਾ ਸਿੰਪਲੀਫਾਈ ਮਟੀਰੀਅਲ ਦੇ ਦੋ ਨੰਬਰ ਦੇ ਇੰਪੋਰਟੈਂਟ ਕੁਐਸਚਨ। ਠੀਕ ਹੈ, ਪਹਿਲਾਂ Azmin Education ਤੇ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅਸੀਂ ਸ਼ੁਰੂ ਕਰਦੇ ਹਾਂ। ਠੀਕ ਹੈ, ਇਹਨਾਂ ਕੁਐਸਚਨ ਨੂੰ ਧਿਆਨ ਨਾਲ ਕਰ ਲਓ, ਬੋਰਡ ਦਾ ਪੇਪਰ ਇਹਨਾਂ ਦੇ ਵਿੱਚੋਂ ਹੀ ਆਵੇਗਾ। ਚਲੋ ਜਲਦੀ ਸ਼ੁਰੂ ਕਰਦੇ ਹਾਂ। ਪਹਿਲਾ ਸਵਾਲ, ਛੇ ਬਟੇ ਤੇਰਾਂ ਸੱਤ ਬਟੇ ਛੇ ਦਾ ਉਲਟ ਕ੍ਰਮ ਪਤਾ ਕਰੋ। ਗੁਣਾ ਕਰਨੀ ਹੈ ਤੇ ਨਾ ਗੁਣਾ ਕਰਨੀ ਹੈ ਛੇ ਬਟੇ ਤੇਰਾਂ ਨੂੰ ਸੱਤ ਬਟੇ, ਕਿਉਂਕਿ ਉਲਟ ਕ੍ਰਮ ਕਿਹਾ ਹੈ। ਠੀਕ ਹੈ, ਉਲਟ ਕ੍ਰਮ ਯਾਨੀ ਰੈਸੀਪ੍ਰੋਕਲ ਇਸ ਦਾ ਇਹ ਆਏਗਾ। ਠੀਕ ਹੈ, ਤੇ ਇਹ ਆ ਜਾਏਗਾ ਛੇ ਗੁਣਾ ਸੋਲਾਂ ਬਟੇ ਤੇਰਾਂ ਗੁਣਾ ਮਾਈਨਸ ਸੱਤ, ਸੋਲਾਂ ਛੇ ਛਿਆਨਵੇਂ, ਤੇਰਾਂ ਸੱਤ ਇਕਾਨਵੇਂ, ਤੇ ਇਹ ਸਾਡਾ ਆਨਸਰ ਆ ਜਾਏਗਾ। ਠੀਕ ਹੈ ਜੀ। ਚਲੋ, ਮਾਈਨਸ ਦੋ ਬਟੇ ਪੰਜ ਅਤੇ ਇੱਕ ਬਟੇ ਦੋ ਦੇ ਵਿਚਕਾਰ ਦੋ ਪ੍ਰਮੇय ਸੰਖਿਆਵਾਂ ਲਿਖੋ। ਮਾਈਨਸ ਦੋ ਬਟੇ ਪੰਜ ਅਤੇ ਇੱਕ ਬਟੇ ਦੋ ਦੇ ਵਿਚਕਾਰ ਪਹਿਲੇ ਅਸੀਂ ਕੀ ਕਰਾਂਗੇ, ਇਹਦਾ ਥੱਲੜਾ ਹਿੱਸਾ ਬਰਾਬਰ ਕਰਾਂਗੇ। ਠੀਕ ਹੈ, ਉਹਦੇ ਲਈ ਕੀ ਕਰਾਂਗੇ, ਆਹ ਵਾਲੇ ਦੋ ਨਾਲ ਇੱਧਰ ਗੁਣਾ ਕਰ ਦਾਂਗੇ ਤੇ ਪੰਜ ਨਾਲ ਇੱਧਰ ਗੁਣਾ ਕਰ ਦਾਂਗੇ, ਤਾਂ ਸਾਡੇ ਕੋਲ ਆਏਗਾ ਦੋ ਦੋ, ਇੱਥੇ ਗੁਣਾ ਕਰਾਂਗੇ ਅਸੀਂ ਪੰਜ ਪੰਜ, ਤਾਂ ਸਾਡੇ ਕੋਲ ਆ ਜਾਏਗਾ ਮਾਈਨਸ ਚਾਰ ਬਟੇ ਦਸ ਤੇ ਪੰਜ ਬਟੇ ਦਸ। ਤੇ ਇਹਨਾਂ ਦੇ ਵਿੱਚ ਤੁਸੀਂ ਕੋਈ ਵੀ ਦੋ ਸੰਖਿਆਵਾਂ ਲਿਖ ਸਕਦੇ ਹੋ, ਮਾਈਨਸ ਤਿੰਨ ਬਟੇ ਦਸ, ਮਾਈਨਸ ਦੋ ਬਟੇ ਦਸ, ਇਹ ਸਾਡਾ ਆਨਸਰ ਆ ਜਾਵੇਗਾ। ਮਾਈਨਸ ਪੰਜ ਬਟੇ ਗਿਆਰਾਂ ਦੀ ਸੰਖਿਆ ਤੇ ਰੇਖਾਂਕਿਤ ਕਰੋ। ਠੀਕ ਹੈ, ਅਸੀਂ ਚਲੋ ਤੇ ਰੇਖਾਂਕਿਤ ਕਰਦੇ ਹਾਂ। ਸਭ ਤੋਂ ਪਹਿਲੇ ਅਸੀਂ ਕਿਆ ਲੈਣੀ, ਇੱਕ ਲਾਈਨ ਲੈਣੀ ਹੈ। ਠੀਕ ਹੈ, ਇੱਕ ਲਾਈਨ ਲਵਾਂਗੇ ਤੇ ਜਿਸ ਤੇ ਇੱਕ ਬਿੰਦੂ ਲਵਾਂਗੇ ਜ਼ੀਰੋ। ਤਾਂ ਤੁਸੀਂ ਕਿਆ ਕਰਨਾ ਹੈ, ਥੱਲੇ ਗਿਆਰਾਂ ਹੈ, ਠੀਕ ਹੈ, ਤੇ ਇੱਥੇ ਮੰਨ ਲਓ ਇੱਥੇ ਇੱਕ ਹੈ ਸਾਡਾ ਮਾਈਨਸ ਦਾ, ਤੇ ਥੱਲੇ ਗਿਆਰਾਂ ਹੈ ਤਾਂ ਗਿਆਰਾਂ ਤੋਂ ਇੱਕ ਘੱਟ ਕਿੰਨਾ ਆ ਜਾਏਗਾ ਦਸ, ਤਾਂ ਅਸੀਂ ਇਹਦੇ ਵਿੱਚ ਦਸ ਕੱਟ ਲਾਣੇ ਆ। ਚਲੋ ਮੈਂ ਕੱਟ ਲਾਣਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਠੀਕ ਹੈ, ਮੈਂ ਲਿਖ ਵੀ ਦਿੰਦਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਤਾਂ ਅਸੀਂ ਨੰਬਰ ਕਿਹੜਾ ਲੈ ਕੇ ਆਉਣਾ ਹੈ, ਮਾਈਨਸ ਪੰਜ ਬਟੇ ਗਿਆਰਾਂ, ਤਾਂ ਉਹ ਜਿਹੜਾ ਹੋਏਗਾ ਉਹ ਹੋਏਗਾ ਆਹ ਵਾਲਾ। ਠੀਕ ਹੈ, ਲੈਫਟ ਸਾਈਡ ਹੈ ਤਾਂ ਇਹ ਮਾਈਨਸ ਹੋਏਗਾ। ਠੀਕ ਹੈ, ਤੇ ਹੋਏਗਾ ਮਾਈਨਸ ਪੰਜ ਬਟੇ ਗਿਆਰਾਂ, ਆਹ ਵਾਲਾ ਬਿੰਦੂ, ਤੇ ਇਹ ਸਾਡਾ ਆਨਸਰ ਹੋਵੇਗਾ। ਮਾਈਨਸ ਦੋ ਨਾਲੋਂ ਵੱਡੀਆਂ ਦੋ ਪ੍ਰਮੇय ਸੰਖਿਆਵਾਂ ਲਿਖੋ। ਮਾਈਨਸ ਦੋ ਨਾਲ ਵੱਡੀਆਂ ਦੋ ਪ੍ਰਮੇय ਸੰਖਿਆਵਾਂ ਨੇ ਮਾਈਨਸ ਇੱਕ ਅਤੇ ਜ਼ੀਰੋ। ਮੁੱਲ ਪਤਾ ਕਰੋ। ਠੀਕ ਹੈ, ਇਸ ਦਾ ਅਸੀਂ ਮੁੱਲ ਪਤਾ ਕਰਨਾ ਹੈ, ਯਾਨੀ ਸਿੰਪਲੀਫਾਈ ਕਰਨਾ ਹੈ। ਮੈਂ ਪਹਿਲੇ ਲਿਖ ਲੈਂਦਾ ਹਾਂ, ਦੋ ਬਟਾ ਤਿੰਨ ਗੁਣਾ ਤਿੰਨ ਬਟੇ ਪੰਜ ਪਲੱਸ ਪੰਜ ਬਟੇ ਦੋ ਮਾਈਨਸ ਤਿੰਨ ਬਟੇ ਪੰਜ ਗੁਣਾ ਇੱਕ ਬਟੇ ਛੇ। ਠੀਕ ਹੈ, ਇਹ ਕਟਿੰਗ ਹੋ ਜਾਏਗੀ ਤਿੰਨ ਦੀ ਤਿੰਨ ਨਾਲ, ਤੇ ਇੱਥੇ ਸਾਡੇ ਕੋਲ ਬਚੇਗਾ ਮਾਈਨਸ ਦੋ ਬਟੇ ਪੰਜ ਪਲੱਸ ਪੰਜ ਬਟੇ ਦੋ, ਇਸ ਦੀ ਵੀ ਕਟਿੰਗ ਹੋ ਜਾਏਗੀ ਤੀਆ ਤੀਆ ਤਿੰਨ ਦੂਣੀ ਛੇ, ਤੇ ਇੱਥੇ ਸਾਡੇ ਕੋਲ ਬਚੇਗਾ ਮਾਈਨਸ ਇੱਕ ਬਟੇ ਦਸ। ਤਾਂ ਅਸੀਂ ਪੰਜ, ਦੋ, ਦਸ ਦਾ ਐਲਸੀਐਮ ਲਵਾਂਗੇ, ਜੋ ਕਿ ਆਏਗਾ ਸਾਡੇ ਕੋਲ ਦਸ। ਤਾਂ ਉਰੇ ਆ ਜਾਏਗਾ ਦੋ ਗੁਣਾ ਮਾਈਨਸ ਦੋ ਪਲੱਸ ਪੰਜ ਗੁਣਾ ਪੰਜ ਮਾਈਨਸ ਇੱਕ ਗੁਣਾ ਦਸ, ਇਹ ਆ ਜਾਏਗਾ ਮਾਈਨਸ ਚਾਰ ਪਲੱਸ ਪੱਚੀ ਮਾਈਨਸ ਦਸ ਬਟੇ ਦਸ, ਹੋਏਗਾ ਪੱਚੀ ਮਾਈਨਸ ਚੌਦਾਂ ਬਟੇ ਦਸ, ਯਾਨੀ ਆਏਗਾ ਗਿਆਰਾਂ ਬਟੇ ਦਸ। ਇਹ ਸਾਡਾ ਆਨਸਰ ਆ ਜਾਵੇਗਾ। ਦਿੱਤੇ ਚਤੁਰਭੁਜ ਵਿੱਚ x ਦਾ ਮੁੱਲ ਪਤਾ ਕਰੋ, ਯਾਨੀ ਆਹ ਅਸੀਂ ਮੁੱਲ ਪਤਾ ਕਰਨਾ ਹੈ। ਠੀਕ ਹੈ, ਸਭ ਤੋਂ ਪਹਿਲੇ ਅਸੀਂ ਅੰਦਰਲੇ ਕੋਣ ਪਤਾ ਕਰਾਂਗੇ। ਆਹ ਵਾਲਾ ਕੋਣ ਹੈ ਇੱਕ ਸੌ ਦਸ ਦਾ ਆ ਜਾਏਗਾ, ਆਹ ਵਾਲਾ ਕੋਣ ਇੱਕ ਸੌ ਵੀਹ ਦਾ ਆ ਜਾਵੇਗਾ, ਕਿਉਂਕਿ ਦੋਨਾਂ ਕੋਣਾਂ ਦਾ ਜੋੜ ਕਿੰਨਾ ਹੁੰਦਾ? ਇੱਕ ਸੌ ਅੱਸੀ ਹੁੰਦਾ ਹੈ। ਹੁਣ ਕਿੰਨੀ ਸਾਈਡਾਂ? ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਸਾਈਡਾਂ ਹਨ। ਠੀਕ ਹੈ, ਚਤੁਰਭੁਜ ਨਹੀਂ ਹੈ, ਪੰਜ ਸਾਈਡਾਂ ਹਨ, ਗਲਤ ਦਿੱਤਾ ਹੈ, ਤਾਂ ਪੰਜ ਸਾਈਡਾਂ ਹਨ। ਤਾਂ ਇਹ ਬਣੇਗਾ ਪੰਜ ਭੁਜ ਦੇ ਅੰਦਰਲੇ ਕੋਣਾਂ ਦਾ ਜੋੜ ਜਿਹੜਾ ਹੁੰਦਾ ਹੈ ਉਹ ਹੁੰਦਾ ਹੈ ਪੰਜ ਸੌ ਚਾਲੀ। ਤਾਂ ਸਾਡਾ ਮਤਲਬ ਤੀਹ ਜਮ੍ਹਾਂ x ਜਮ੍ਹਾਂ ਇੱਕ ਸੌ ਦਸ ਜਮ੍ਹਾਂ ਇੱਕ ਸੌ ਵੀਹ ਜਮ੍ਹਾਂ x, ਸਾਰੇ ਦਾ ਜੋੜ ਕਿੰਨਾ ਹੋਏਗਾ? ਪੰਜ ਸੌ ਚਾਲੀ। ਠੀਕ ਹੈ ਨਾ, ਸਮਝ ਗਏ ਨਾ? ਤੀਹ ਜਮ੍ਹਾਂ x ਜਮ੍ਹਾਂ ਇੱਕ ਸੌ ਦਸ ਇੱਕ ਸੌ ਵੀਹ ਤੇ ਹੋ ਜਾਏਗਾ ਤੀਹ। ਹੁਣ ਜੋੜਦੇ ਹਾਂ, ਤੀਹ ਤੇ ਵੀਹ ਡੇਢ ਸੌ। ਠੀਕ ਹੈ ਜੀ, ਇਹ ਹੋ ਜਾਏਗਾ ਡੇਢ ਸੌ। ਤੀਹ, ਇੱਕ ਸੌ ਚਾਲੀ, ਦੋ ਸੌ ਸੱਠ, ਇੱਦਾਂ ਕਰ ਲੈਂਦੇ। ਤੀਹ ਤੇ ਇਹਦਾ ਇੱਕ ਸੌ ਚਾਲੀ ਤੇ ਇੱਕ ਸੌ ਵੀਹ, ਇਹ ਹੋ ਜਾਏਗਾ ਇੱਕ ਸੌ ਸੱਠ। X ਜਮ੍ਹਾਂ x ਹੋ ਜਾਏਗਾ ਦੋ ਸੌ ਤੇ ਆ ਜਾਏਗਾ ਪੰਜ ਸੌ ਚਾਲੀ। ਤਾਂ ਦੋ ਐਕਸ ਬਰਾਬਰ ਹੋਏਗਾ ਪੰਜ ਸੌ ਚਾਲੀ ਮਾਈਨਸ, ਇਹ ਮੈਂ ਕਿੰਨਾ ਲਿਖ ਲਿਆ, ਗੜਬੜ ਹੋ ਗਈ, ਦੋ ਸੌ ਸੱਠ ਲਿਖਣਾ, ਮੈਂ ਇੱਕ ਸੌ ਸੋਲਾਂ ਲਿਖ ਲਿਆ, ਤੇ ਹੋ ਜਾਏਗਾ ਦੋ ਸੌ ਸੱਠ, ਤੇ ਹੋਏਗਾ ਦੋ ਸੌ ਸੱਠ। ਤਾਂ ਦੋ ਐਕਸ ਬਰਾਬਰ ਹੋਏਗਾ ਜ਼ੀਰੋ, ਚੌਦਾਂ ਚੋਂ ਛੇ ਕੱਢੇ ਅੱਠ, ਚਾਰ ਚੌ ਦੋ ਸੌ ਅੱਸੀ ਦੇ, ਤਾਂ x ਬਰਾਬਰ ਆ ਜਾਏਗਾ ਦੋ ਸੌ ਅੱਸੀ ਬਟੇ ਦੋ, ਯਾਨੀ x ਦਾ ਮੁੱਲ ਆਏਗਾ ਇੱਕ ਸੌ ਚਾਲੀ ਡਿਗਰੀ। ਇੱਕ ਸਮ ਇੱਕ ਸਮਬਾਹੂ ਭੁਜ ਦੀ ਭੁਜਾਵਾਂ ਪਤਾ ਕਰੋ ਜਿਹਦੇ ਹਰੇਕ ਬਾਹਰੀ ਕੋਣ ਦਾ ਮਾਪ ਪੰਤਾਲੀ ਹੈ। ਠੀਕ ਹੈ, ਜਿਹਦੇ ਹਰੇਕ ਬਾਹਰੀ ਕੋਣ ਦਾ ਮਾਪ, ਹਰੇਕ ਬਾਹਰੀ ਕੋਣ ਜਾਂ ਈਚ ਐਕਸਟੀਰੀਅਰ ਐਂਗਲ ਬਰਾਬਰ ਹੁੰਦਾ ਹੈ, ਠੀਕ ਹੈ, ਤਿੰਨ ਸੌ ਸੱਠ ਬਟੇ ਐਨ, ਯਾਨੀ ਕਿ ਪੰਤਾਲੀ ਡਿਗਰੀ ਬਰਾਬਰ ਹੈ ਤਿੰਨ ਸੌ ਸੱਠ ਬਟੇ ਐਨ। ਤਾਂ ਐਨ ਬਰਾਬਰ ਆ ਜਾਏਗਾ ਤਿੰਨ ਸੌ ਸੱਠ ਬਟੇ ਪੰਤਾਲੀ। ਠੀਕ ਹੈ ਜੀ, ਤੇ ਇਸ ਦੀ ਕਟਿੰਗ ਕਰਕੇ ਪੰਤਾਲੀ ਇੱਕਮ ਪੰਤਾਲੀ, ਪੰਤਾਲੀ ਦੋ ਨੱਬੇ, ਇਹ ਆ ਜਾਏਗਾ ਅੱਠ। ਤਾਂ ਕਿੰਨਾ ਆ ਜਾਏਗਾ? ਐਨ ਬਰਾਬਰ ਹੈ ਅੱਠ, ਯਾਨੀ ਅੱਠ ਭੁਜਾਵਾਂ ਹੋਣਗੀਆਂ।
ਨੌ ਭੁਜਾਵਾਂ ਵਾਲੇ ਇੱਕ ਸਮ ਬਹੁਭੁਜ ਦੇ ਹਰੇਕ ਬਾਹਰੀ ਕੋਣ ਦਾ ਮਾਪ ਕੀ ਹੁੰਦਾ ਹੈ? ਹੁਣੇ ਲਿਖਿਆ ਹੈ, ਹਰੇਕ ਜਿਹੜਾ ਬਾਹਰੀ ਕੋਣ ਹੈ ਉਸ ਦਾ ਫਾਰਮੂਲਾ ਹੈ, ਠੀਕ ਹੈ, ਈਚ ਐਕਸਟੀਰੀਅਰ ਐਂਗਲ ਦਾ ਜਿਹੜਾ ਫਾਰਮੂਲਾ ਹੈ ਉਹ ਹੈ ਤਿੰਨ ਸੌ ਸੱਠ ਬਟੇ ਐਨ, ਤੇ ਇੱਥੇ ਐਨ ਸਾਨੂੰ ਦਿੱਤਾ ਹੋਇਆ ਹੈ ਨੌ, ਤਾਂ ਹਰੇਕ ਬਾਹਰੀ ਕੋਣ ਹੋਏਗਾ, ਤੇ ਹਰੇਕ ਬਾਹਰੀ ਕੋਣ ਹੈ ਜਿਹੜਾ ਉਹ ਹੋਏਗਾ ਤਿੰਨ ਸੌ ਸੱਠ ਬਟੇ ਨੌ, ਨੌ ਚੌਕਾ ਛੱਤੀ, ਯਾਨੀ ਉਹ ਕਿੰਨੇ ਡਿਗਰੀ ਹੋਏਗਾ? ਚਾਲੀ ਡਿਗਰੀ। ਦਿੱਤੇ ਗਏ ਚਿੱਤਰ ਵਿੱਚ x ਦਾ ਮੁੱਲ ਪਤਾ ਕਰੋ। ਮੈਂ ਦੱਸ ਦਿੰਦਾ, ਆਹ ਕੋਣ ਜਿਹੜਾ ਇਹ ਨੱਬੇ ਦਾ ਹੁੰਦਾ ਹੈ ਡੱਬੀ ਵਾਲਾ, ਠੀਕ ਹੈ, ਤਾਂ ਇੱਧਰਲਾ ਕੋਣ ਵੀ ਨੱਬੇ ਦਾ ਹੋਏਗਾ, ਠੀਕ ਹੈ। ਸਾਰੇ ਬਾਹਰੀ ਕੋਣਾਂ ਦਾ ਜੋੜ ਜਿਹੜਾ ਹੁੰਦਾ ਹਮੇਸ਼ਾ ਹੀ ਕਿੰਨੇ ਡਿਗਰੀ ਹੁੰਦਾ ਹੈ? ਤਿੰਨ ਸੌ ਸੱਠ ਡਿਗਰੀ ਹੁੰਦਾ ਹੈ। ਤੇ ਇਹਦਾ ਮਤਲਬ ਸਾਡਾ ਜਿਹੜੇ ਸਾਰੇ ਕੋਣ ਹੈ, ਜਿੱਦਾਂ ਨੱਬੇ, ਸੱਤਰ, ਐਕਸ, ਨੱਬੇ, ਸੱਠ, ਇਹਨਾਂ ਸਾਰਿਆਂ ਦਾ ਜੋੜ ਕਿੰਨਾ ਹੋਏਗਾ? ਤਿੰਨ ਸੌ ਸੱਠ। ਯਾਨੀ ਨੱਬੇ ਜਮ੍ਹਾਂ ਸੱਤਰ ਜਮ੍ਹਾਂ ਐਕਸ ਜਮ੍ਹਾਂ ਨੱਬੇ ਜਮ੍ਹਾਂ ਸੱਠ, ਇਹ ਸਾਰੇ ਦਾ ਜੋੜ ਹੋਏਗਾ ਤਿੰਨ ਸੌ ਸੱਠ, ਠੀਕ ਹੈ ਜੀ। ਨੱਬੇ ਤੇ ਨੱਬੇ ਇੱਕ ਸੌ ਅੱਸੀ ਤੇ ਸੱਠ ਦੋ ਸੌ ਚਾਲੀ ਤੇ ਸੱਤਰ ਤਿੰਨ ਸੌ। ਦੁਬਾਰਾ ਕਰਕੇ ਦੇਖ ਲੈਂਦੇ ਹਾਂ। ਨੱਬੇ ਤੇ ਨੱਬੇ ਇੱਕ ਸੌ ਅੱਸੀ ਤੇ ਸੱਠ ਦੋ ਸੌ ਚਾਲੀ ਤੇ ਸੱਤਰ ਤਿੰਨ ਸੌ ਦਸ, ਸੌਰੀ। ਤਾਂ ਤਿੰਨ ਸੌ ਦਸ ਹੈ ਜਿਹੜਾ, ਤਿੰਨ ਸੌ ਦਸ ਜਮ੍ਹਾਂ x ਬਰਾਬਰ ਆਏਗਾ ਤਿੰਨ ਸੌ ਸੱਠ ਡਿਗਰੀ, ਤਾਂ x ਦਾ ਮੁੱਲ ਆਏਗਾ ਤਿੰਨ ਸੌ ਸੱਠ ਮਾਈਨਸ ਤਿੰਨ ਸੌ ਦਸ, ਤਾਂ x ਦਾ ਮੁੱਲ ਆਏਗਾ ਪੰਜਾਹ ਡਿਗਰੀ, ਤਾਂ x ਦਾ ਮੁੱਲ ਆਏਗਾ ਪੰਜਾਹ ਡਿਗਰੀ। ਦਿੱਤੇ ਗਏ ਆਇਤ ਵਿੱਚ x ਦਾ ਮੁੱਲ ਪਤਾ ਕਰੋ। ਦਿੱਤਾ ਤਾਂ ਤਿੰਨ ਐਕਸ ਜਮ੍ਹਾਂ ਇੱਕ ਬਰਾਬਰ ਹੋਏਗਾ ਦੋ ਐਕਸ ਜਮ੍ਹਾਂ ਚਾਰ, ਤਾਂ ਤਿੰਨ ਐਕਸ ਮਾਈਨਸ ਦੋ ਐਕਸ ਬਰਾਬਰ ਹੋਏਗਾ ਚਾਰ ਮਾਈਨਸ ਇੱਕ, ਤਾਂ ਇੱਕ ਐਕਸ ਬਰਾਬਰ ਹੋਏਗਾ ਤਿੰਨ ਦੇ, ਤਾਂ ਉਸਦਾ ਮੁੱਲ ਆਏਗਾ ਤਿੰਨ। ਪਾਇਥਾਗੋਰੀਅਨ ਤ੍ਰਿਕੁਟ ਲਿਖੋ ਜਿਸ ਦੇ ਹਰੇਕ ਮੈਂਬਰ ਦੋ ਐਮ। ਤੇ ਪਾਇਥਾਗੋਰੀਅਨ ਤ੍ਰਿਕੁਟ ਹੈ ਜਿਹੜਾ, ਪਾਇਥਾਗੋਰੀਅਨ ਟ੍ਰਿਪਲੇਟ, ਤਾਂ ਉਹ ਹੁੰਦਾ ਹੈ m square plus one, two m, m square minus one। ਤਾਂ ਦੋ ਐਮ ਬਰਾਬਰ ਹੈ ਸਾਨੂੰ ਦਿੱਤੇ ਸੋਲਾਂ, ਤਾਂ m ਦਾ ਮੁੱਲ ਆ ਜਾਏਗਾ ਸੋਲਾਂ ਬਟੇ ਦੋ, ਤਾਂ m ਦੀ ਵੈਲਿਊ ਆ ਜਾਏਗੀ ਅੱਠ, ਠੀਕ ਹੈ। ਤਾਂ m square plus one ਬਰਾਬਰ ਹੋਏਗਾ ਅੱਠ ਦਾ ਵਰਗ ਪਲੱਸ ਇੱਕ, ਯਾਨੀ ਚੌਂਹਠ ਪਲੱਸ ਇੱਕ ਕਿੰਨਾ ਆ ਜਾਏਗਾ? ਪੈਂਹਠ। M square minus ਇੱਕ ਆ ਜਾਏਗਾ ਅੱਠ ਦਾ ਵਰਗ ਮਾਈਨਸ ਇੱਕ, ਯਾਨੀ ਚੌਂਹਠ ਮਾਈਨਸ ਇੱਕ ਉਹ ਕਿੰਨਾ ਆ ਜਾਏਗਾ? ਤਰੇਹਠ। ਤਾਂ ਸਾਡਾ ਜਿਹੜਾ ਤ੍ਰਿਕੁਟ ਹੋਏਗਾ ਉਹ ਹੋਏਗਾ ਤਰੇਹਠ, ਅੱਠ, ਤਰੇਹਠ ਤੇ ਪੈਂਹਠ, ਠੀਕ ਹੈ ਜੀ। ਸੰਖਿਆ ਛਿਆਨਵੇਂ ਸੌ ਚਾਰ ਦਾ ਵਰਗਮੂਲ ਪਤਾ ਕਰੋ। ਤਾਂ ਅਸੀਂ ਅਭਾਜ ਗੁਣਖੰਡ ਨਾਲ ਕਰਾਂਗੇ। ਤਾਂ ਛਿਆਨਵੇਂ ਸੌ ਚਾਰ ਸਭ ਤੋਂ ਪਹਿਲੇ ਦੋ ਤੇ ਗਿਆ, ਇਹ ਆ ਗਿਆ ਚਾਰ ਅੱਠ ਜ਼ੀਰੋ ਦੋ, ਅਠਤਾਲੀ ਸੌ ਦੋ। ਫਿਰ ਦੋ ਤੇ ਭਾਗ ਕਰਾਂਗੇ, ਦੋ ਚਾਰ ਜ਼ੀਰੋ ਇੱਕ, ਚੌਵੀ ਸੌ ਇੱਕ ਆ ਗਿਆ। ਫਿਰ ਇਹ ਕਿੱਥੇ ਜਾਏਗਾ? ਸੱਤ 'ਤੇ ਜਾਏਗਾ, ਸੱਤ ਇੱਕੀ, ਤਿੰਨ ਵੱਜ ਕੇ ਸੱਤ ਚੌਕ ਅਠਾਈ। ਫਿਰ ਸੱਤ 'ਤੇ ਜਾਏਗਾ ਤਾਂ ਆ ਜਾਏਗਾ ਉਣੰਜਾ, ਫਿਰ ਸੱਤ 'ਤੇ ਜਾਏਗਾ ਤਾਂ ਸੱਤ, ਫਿਰ ਸੱਤ 'ਤੇ ਜਾਏਗਾ ਇੱਕ, ਯਾਨੀ ਛਿਆਨਵੇਂ ਸੌ ਚਾਰ ਜਿਹੜਾ ਹੈ ਉਹ ਆਏਗਾ ਦੋ ਗੁਣਾ ਦੋ ਗੁਣਾ ਸੱਤ ਗੁਣਾ ਸੱਤ ਗੁਣਾ ਸੱਤ ਗੁਣਾ ਸੱਤ। ਤਾਂ ਵਰਗਮੂਲ ਹੈ ਜਿਹੜਾ ਛਿਆਨਵੇਂ ਸੌ ਚਾਰ ਦਾ, ਉਹ ਜੋੜਿਆਂ 'ਚ ਆਏਗਾ। ਇੱਕ ਜੋੜਾ ਆਹ ਬਣੇਗਾ, ਇੱਕ ਆਹ ਬਣੇਗਾ, ਤਾਂ ਇੱਕ ਆਹ ਬਣੇਗਾ, ਉਹ ਬਣੇਗਾ ਦੋ ਗੁਣਾ ਸੱਤ ਗੁਣਾ ਸੱਤ, ਯਾਨੀ ਚੌਦਾਂ ਸੱਤ ਅਠਾਨਵੇਂ, ਯਾਨੀ ਇਹ ਆਨਸਰ ਆ ਜਾਏਗਾ। ਸੰਖਿਆ ਬਾਨਵੇਂ ਸੌ, ਇਹ ਵੀ ਇਸ ਤਰ੍ਹਾਂ ਹੀ ਪਤਾ ਕਰਾਂਗੇ ਅਸੀਂ। ਬਾਨਵੇਂ ਸੌ ਸੋਲਾਂ ਨੂੰ ਭਾਗ ਕਰਾਂਗੇ ਦੋ ਤੇ ਆ ਜਾਏਗਾ ਚਾਰ ਛੇ, ਠੀਕ ਹੈ ਨਾ, ਜ਼ੀਰੋ ਅੱਠ। ਫਿਰ ਦੋ ਤੇ ਆਏਗਾ ਦੋ ਤਿੰਨ ਜ਼ੀਰੋ ਚਾਰ, ਫਿਰ ਦੋ ਤੇ ਜਾਏਗਾ ਇੱਕ ਇੱਕ ਪੰਜ ਦੋ, ਤਾਂ ਫਿਰ ਦੋ ਤੇ ਜਾਏਗਾ ਪੰਜ ਦੂਣੀ ਦਸ, ਇੱਕ ਸੱਤ ਦੂਣੀ ਚੌਦਾਂ ਤੇ ਛੇ। ਫਿਰ ਦੋ ਤੇ ਜਾਏਗਾ ਇਹ ਦੋ ਦੂਣੀ ਚਾਰ, ਅੱਠ ਦੂਣੀ ਸੋਲਾਂ, ਅੱਠ ਦੂਣੀ ਸੋਲਾਂ। ਫਿਰ ਦੋ ਤੇ ਜਾਏਗਾ ਇੱਕ ਸੌ ਚੁਤਾਲੀ, ਫਿਰ ਦੋ ਤੇ ਜਾਏਗਾ ਇਹ ਆ ਜਾਏਗਾ ਬਹੱਤਰ, ਫਿਰ ਦੋ ਤੇ ਜਾਏਗਾ ਤਾਂ ਆ ਜਾਏਗਾ ਛੱਤੀ, ਫਿਰ ਛੱਤੀ, ਫਿਰ ਦੋ ਤੇ ਜਾਏਗਾ ਤਾਂ ਆ ਜਾਏਗਾ ਸੋਲਾਂ, ਫਿਰ ਦੋ ਤੇ ਜਾਏਗਾ ਸੋਰੀ ਅਠਾਰਾਂ, ਫਿਰ ਜਾਏਗਾ ਨੌ, ਫਿਰ ਤਿੰਨ ਤੇ ਜਾਏਗਾ ਤਿੰਨ, ਫਿਰ ਤਿੰਨ ਤੇ ਜਾ ਕੇ ਇੱਕ, ਯਾਨੀ ਕਿ ਛਿਆਨਵੇਂ ਸੌ ਸੋਲਾਂ ਬਰਾਬਰ ਹੈ। ਗਿਣ ਲੈਂਦੇ ਹਾਂ ਦੋ ਕਿੰਨੀ ਵਾਰੀ ਆਇਆ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਵਾਰੀ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਤੇ ਦੋ ਵਾਰੀ ਆਇਆ ਹੈ ਤਿੰਨ, ਤਾਂ ਅਸੀਂ ਬਾਨਵੇਂ ਸੌ ਸੋਲਾਂ ਸੋਰੀ, ਤਾਂ ਬਾਨਵੇਂ ਸੌ ਸੋਲਾਂ ਦਾ ਅਸੀਂ ਵਰਗਮੂਲ ਕੱਢਣਾ ਤਾਂ ਅਸੀਂ ਜੋੜੇ ਬਣਾਵਾਂਗੇ, ਠੀਕ ਹੈ ਨਾ। ਤਾਂ ਇੱਕ ਜੋੜਾ, ਦੋ ਤਿੰਨ ਚਾਰ ਪੰਜ ਅਤੇ ਛੇ, ਤਾਂ ਦੋ ਪੰਜ ਵਾਰੀ ਆਵੇਗਾ ਤੇ ਤਿੰਨ ਇੱਕ ਵਾਰੀ ਆਏਗਾ, ਤੇ ਆਏਗਾ ਸੋਲਾਂ ਦੂਣਾ ਬੱਤੀ ਛਿਆਨਵੇਂ, ਤੇ ਆ ਜਾਏਗਾ ਛਿਆਨਵੇਂ, ਇਸ ਦਾ ਵਰਗਮੂਲ ਆ ਜਾਵੇਗਾ। ਸੰਖਿਆ ਬਿਆਲੀ ਪੱਚੀ ਦਾ ਵਰਗਮੂਲ ਪਤਾ ਕਰੋ, ਤਾਂ ਬਿਆਲੀ ਪੱਚੀ ਦਾ ਵਰਗਮੂਲ ਬਰਾਬਰ ਹੈ ਬਿਆਲੀ ਪੱਚੀ ਬਟੇ ਸੌ, ਠੀਕ ਹੈ ਜੀ। ਤਾਂ ਬਿਆਲੀ ਪੱਚੀ ਦੇ ਵੀ ਫੈਕਟਰ ਬਣਾਵਾਂਗੇ ਅਸੀਂ। ਤਾਂ ਪਹਿਲੇ ਇਹ ਤਿੰਨ 'ਤੇ ਜਾਏਗਾ, ਠੀਕ ਹੈ, ਜਾਂ ਪੰਜ 'ਤੇ ਹੀ ਕਰ ਲਓ ਪਹਿਲੇ। ਅੱਠ ਪੰਜ ਚਾਲੀ, ਦੋ ਬਚ ਗਿਆ, ਪੰਜ ਚੌਕਾ ਵੀਹ, ਫਿਰ ਦੋ ਬਚ ਗਏ ਪੰਜ ਪੰਜ ਪੱਚੀ, ਫਿਰ ਪੰਜ 'ਤੇ ਆਏਗਾ ਇੱਕ ਪੰਜ ਪੰਜ ਤਿੰਨ ਬਚ ਗਏ, ਸੱਤੂ ਪੰਜ ਇੱਕ ਪੰਜ ਪੰਜ ਤਿੰਨ ਵੱਜ ਕੇ ਛੇ ਪੰਜ ਤੀਹ, ਚਾਰ ਵੱਜ ਕੇ ਨੌ ਪੰਜ ਪੰਤਾਲੀ, ਫਿਰ ਤੇਰ੍ਹਾਂ 'ਤੇ ਜਾਏਗਾ, ਠੀਕ ਹੈ, ਤੇਰ੍ਹਾਂ ਆ ਜਾਏਗਾ, ਫਿਰ ਤੇਰ੍ਹਾਂ 'ਤੇ ਜਾਏਗਾ, ਕਿੰਨਾ ਆ ਜਾਏਗਾ? ਇੱਕ। ਯਾਨੀ ਸਾਡੇ ਕੋਲ ਬਣੇਗਾ ਬਿਆਲੀ ਸੌ ਪੱਚੀ ਬਟੇ ਸੌ ਬਰਾਬਰ ਆ ਗਿਆ ਪੰਜ ਗੁਣਾ ਪੰਜ ਗੁਣਾ ਤੇਰ੍ਹਾਂ ਗੁਣਾ ਤੇਰ੍ਹਾਂ, ਥੱਲੇ ਆ ਜਾਏਗਾ ਸੌ, ਸੌ ਨੂੰ ਲਿਖਾਂਗੇ ਦਸ ਗੁਣਾ ਦਸ, ਇਹਨੂੰ ਉੱਪਰ ਆਏਗਾ ਪੰਜ ਗੁਣਾ ਤੇਰ੍ਹਾਂ ਬਟੇ ਦਸ, ਪੈਂਹਠ ਬਟੇ ਦਸ, ਯਾਨੀ ਕਿੰਨਾ ਆਏਗਾ? ਛੇ ਪੁਆਇੰਟ ਪੰਜ। ਕਿਸੇ ਵਰਗ ਦੀ ਭੁਜਾ ਦੀ ਲੰਬਾਈ ਪਤਾ ਕਰੋ ਜਿਸ ਦਾ ਖੇਤਰਫਲ ਤੇਈ ਸੌ ਚਾਰ ਹੈ। ਵਰਗ ਦਾ ਖੇਤਰਫਲ ਬਰਾਬਰ ਹੁੰਦਾ ਭੁਜਾ ਗੁਣਾ ਭੁਜਾ, ਯਾਨੀ ਸਾਈਡ ਇੰਟੂ ਸਾਈਡ। ਇਹ ਸਾਨੂੰ ਦਿੱਤਾ ਹੈ ਤੇਈ ਸੌ ਚਾਰ, ਤਾਂ ਭੁਜਾ ਹੈ ਜਿਹੜੀ ਉਹ ਬਰਾਬਰ ਆਏ ਨਹੀਂ ਵਰਗਮੂਲ ਤੇਈ ਸੌ ਚਾਰ ਦਾ, ਠੀਕ ਹੈ। ਅਸੀਂ ਕੱਢ ਕੇ ਦੇਖ ਲੈਂਦੇ ਹਾਂ। ਤਾਂ ਤੇਈ ਸੌ ਚਾਰ ਦਾ ਵਰਗਮੂਲ ਦੋ 'ਤੇ ਜਾਏਗਾ, ਠੀਕ ਹੈ, ਤਾਂ ਆਏਗਾ ਇੱਕ ਦੋ ਪੰਜ ਦੋ, ਫਿਰ ਦੋ 'ਤੇ ਜਾਏਗਾ ਛੇ ਦੋ ਛੇ, ਫਿਰ 'ਤੇ ਜਾਏਗਾ ਤਿੰਨ ਇੱਕ ਤਿੰਨ, ਠੀਕ ਹੈ ਜੀ। ਗੜਬੜ ਹੋ ਗਈ ਤੇ ਇੱਕ ਮਿੰਟ, ਦੋ 'ਤੇ ਆਏਗਾ ਇੱਕ, ਇੱਥੇ ਵੀ ਇੱਕ ਆਏਗਾ, ਹੈ ਨਾ। ਗਿਆਰਾਂ ਸੌ ਬਵੰਜਾ ਦੁਬਾਰਾ ਕਰ ਦਿੰਦੇ ਹਾਂ। ਤਾਂ ਤੇਈ ਸੌ ਚਾਰ, ਤੁਸੀਂ ਵੀ ਧਿਆਨ ਨਾਲ ਕਰਨਾ ਹੈ, ਠੀਕ ਹੈ। ਦੋ 'ਤੇ ਗਿਆ ਇੱਕ, ਫਿਰ ਇੱਕ 'ਤੇ ਗਿਆ, ਫਿਰ ਪੰਜ 'ਤੇ ਗਿਆ, ਫਿਰ ਦੋ 'ਤੇ, ਫਿਰ ਦੋ 'ਤੇ ਗਿਆ, ਇਹ ਆਏਗਾ ਛੇ, ਸੋਰੀ ਪੰਜ ਸੱਤ ਛੇ, ਫਿਰ ਦੋ 'ਤੇ ਜਾਏਗਾ, ਇਹ ਆਏਗਾ ਦੋ ਅੱਠ ਅੱਠ, ਫਿਰ ਦੋ 'ਤੇ ਜਾ ਕੇ ਕਿੰਨਾ ਆਏਗਾ? ਇੱਕ ਸੌ ਚੁਤਾਲੀ, ਫਿਰ ਦੋ 'ਤੇ ਜਾ ਕੇ ਆਏਗਾ ਬਹੱਤਰ, ਫਿਰ ਦੋ 'ਤੇ ਜਾ ਕੇ ਆਏਗਾ ਛੱਤੀ, ਫਿਰ ਆ ਜਾਏਗਾ ਅਠਾਰਾਂ, ਫਿਰ ਆ ਜਾਏਗਾ ਨੌ, ਫਿਰ ਤਿੰਨ 'ਤੇ ਜਾ ਕੇ ਤਿੰਨ ਅਤੇ ਇੱਕ। ਤਾਂ ਦੋ ਆਏ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਵਾਰੀ ਦੋ ਆਇਆ, ਅਤੇ ਆ ਜਾਏਗਾ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਅਤੇ ਦੋ ਵਾਰੀ ਤਿੰਨ, ਠੀਕ ਹੈ ਜੀ। ਤਾਂ ਸਾਡੇ ਕੋਲ ਜੋੜ ਇੱਕ ਦੋ ਤਿੰਨ ਚਾਰ ਵਾਰੀ ਦੋ ਆ ਜਾਏਗਾ ਅਤੇ ਇੱਕ ਵਾਰੀ ਤਿੰਨ ਆਏਗਾ। ਦੋ ਦੂਣੀ ਚਾਰ, ਦੂਣੀ ਅੱਠ, ਦੂਣੀ ਸੋਲਾਂ, ਤੀਆ ਚੌਵੀ। ਤਾਂ ਵਰਗ ਦੀ ਜਿਹੜੀ ਭੁਜਾ ਹੈ ਉਹ ਕਿੰਨੀ ਹੈ? ਚੌਵੀ। ਉਹ ਛੋਟੀ ਛੋਟੀ ਸੰਖਿਆ ਭਰੇ ਜਿਹਨੂੰ ਸੱਤ ਸੌ ਚਾਰ ਨੂੰ ਭਾਗ ਦੇਣ ਤੋਂ ਪੂਰਨ ਘਣ ਬਣ ਜਾਵੇ। ਤਾਂ ਸੱਤ ਸੌ ਚਾਰ ਨੂੰ ਜੇ ਘਣ ਬਣਾਉਣਾ ਤਾਂ ਸੱਤ ਸੌ ਚਾਰ ਦੇ ਅਸੀਂ ਗੁਣਨਖੰਡ ਬਣਾਵਾਂਗੇ। ਦੋ ਤੀਏ ਛੇ, ਦੋ ਪੰਜ ਦਸ, ਦੋ ਦੂਣੀ ਚਾਰ, ਦੋ ਤੇ ਇੱਕ ਦੂਣੀ ਦੂਣੀ, ਸੱਤ ਦੂਣੀ ਚੌਦਾਂ, ਛੇ ਦੂਣੀ ਬਾਰਾਂ, ਅੱਠ ਦੂਣੀ ਸੋਲਾਂ, ਅੱਠ ਦੂਣੀ ਸੋਲਾਂ, ਦੋ ਤੇ ਗਏ ਤਾਂ ਚੁਤਾਲੀ, ਦੋ ਤੇ ਗਏ ਤਾਂ ਬਾਈ, ਦੋ ਤੇ ਗਏ ਤਾਂ ਗਿਆਰਾਂ, ਗਿਆਰਾਂ ਤੇ ਗਏ ਤਾਂ ਇੱਕ। ਤਾਂ ਸਾਡੇ ਕੋਲ ਦੋ ਹੈਗੇ, ਇੱਕ ਦੋ ਤਿੰਨ ਚਾਰ ਪੰਜ ਛੇ, ਸੱਤ ਸੌ ਚਾਰ ਨੂੰ ਅਸੀਂ ਲਿਖਾਂਗੇ ਇੱਕ ਦੋ ਤਿੰਨ ਚਾਰ ਪੰਜ ਛੇ ਤੇ ਇੱਕ ਵਾਰੀ ਅਸੀਂ ਕੀ ਕਰਨਾ, ਭਾਗ ਕਰਨਾ। ਸਾਡੇ ਕੋਲ ਦੋ ਦਾ ਜੋੜਾ ਪੂਰਾ ਹੈ, ਦੋ ਦਾ ਜੋੜਾ ਪੂਰਾ ਹੈ ਤੇ ਇੱਕ ਜਿਹੜਾ ਫਾਲਤੂ ਉਹ ਕਿੰਨਾ? ਗਿਆਰਾਂ। ਤਾਂ ਗਿਆਰਾਂ ਨਾਲ ਭਾਗ ਦੇਣ ਤੇ ਸੱਤ ਸੌ ਚਾਰ ਪੂਰਨ ਘਣ ਬਣ ਜਾਵੇਗੀ। ਉਹ ਛੋਟੀ ਜਿਹੀ ਸੰਖਿਆ 'ਚ ਇੱਕ ਸੌ ਪੈਂਤੀ ਨਾਲ ਗੁਣਾ ਕਰਨ ਤੇ ਤਾਂ ਇੱਕ ਸੌ ਪੈਂਤੀ ਦੇ ਗੁਣਖੰਡ ਬਣਾਉਂਦੇ ਹਾਂ। ਠੀਕ ਹੈ, ਪਹਿਲੇ ਤਿੰਨ ਤੇ ਗਿਆ, ਤਿੰਨ ਚੌਕੇ ਬਾਰਾਂ, ਤਿੰਨ ਪੰਜ ਪੰਦਰਾਂ, ਫਿਰ ਤਿੰਨ ਤੇ ਗਿਆ ਹੈਗਾ ਪੰਦਰਾਂ, ਫਿਰ ਤਿੰਨ ਤੇ ਗਿਆ ਕਿੰਨਾ ਹੈਗਾ? ਪੰਜ, ਫਿਰ ਪੰਜ ਏਕਮ ਪੰਜ, ਯਾਨੀ ਇੱਕ ਸੌ ਪੈਂਤੀ ਦੇ ਜਿਹੜੇ ਗੁਣਖੰਡ ਬਣੇ ਹੋਏ ਨੇ ਤਿੰਨ ਗੁਣਾ ਤਿੰਨ ਗੁਣਾ ਤਿੰਨ ਗੁਣਾ ਪੰਜ। ਹੁਣ ਇਸ ਨੂੰ ਗੁਣਾ ਕਰਨਾ ਹੈ ਤਾਂ ਇਹ ਜੋੜਾ ਪੂਰਾ ਹੈ, ਆਹ ਅਧੂਰਾ ਹੈ, ਤਾਂ ਸਾਨੂੰ ਇਸ ਨੂੰ ਪੂਰਾ ਕਰਨ ਲਈ ਦੋ ਪੰਜ ਹੋਰ ਲਾਉਣੇ ਪੈਣਗੇ। ਤਾਂ ਪੱਚੀ ਨਾਲ ਗੁਣਾ ਕਰਨ ਤੇ, ਠੀਕ ਹੈ ਜੀ, ਪੱਚੀ ਨਾਲ ਗੁਣਾ ਕਰਨ ਤੇ ਪੂਰਨ ਘਰ ਬਣ ਜਾਵੇਗਾ। ਸੰਖਿਆ ਪੰਦਰਾਂ ਛੇ ਸੌ ਪੱਚੀ ਦਾ ਘਣਮੂਲ ਪਤਾ ਕਰੋ। ਪੰਦਰਾਂ ਛੇ ਸੌ ਪੱਚੀ, ਠੀਕ ਹੈ ਜੀ, ਪੰਦਰਾਂ ਛੇ ਸੌ ਪੱਚੀ ਨੂੰ ਪਹਿਲੇ ਤਿੰਨ ਤੇ ਆ ਕੇ ਤਿੰਨ ਪੰਜ ਪੰਦਰਾਂ, ਤਿੰਨ ਦੂਣੀ ਛੇ, ਤਿੰਨ ਤੇ ਨਹੀਂ ਜਾਏਗਾ, ਹੈ ਨਾ, ਪੰਜ ਤੇ ਹੀ ਜਾਏਗਾ। ਪੰਜ ਤੀਏ ਪੰਦਰਾਂ, ਇੱਕ ਪੰਜ ਪੰਜ ਆ, ਪੰਜ ਦੂਣੀ ਦਸ, ਪੰਜ ਪੰਜ ਪੱਚੀ, ਛੇ ਪੰਜ ਤੀਹ, ਛੇ ਸੌ ਪੱਚੀ। ਫਿਰ ਪੰਜ ਤੇ ਜਾਏਗਾ ਇੱਕ ਸੌ ਪੱਚੀ, ਫਿਰ ਪੰਜ ਤੇ ਜਾਏਗਾ ਪੱਚੀ, ਫਿਰ ਪੰਜ ਤੇ ਜਾਏਗਾ ਪੰਜ, ਫਿਰ ਪੰਜ ਤੇ ਜਾਏਗਾ ਇੱਕ, ਯਾਨੀ ਪੰਦਰਾਂ ਛੇ ਸੌ ਪੱਚੀ ਬਣੇਗਾ। ਪੰਜ ਗੁਣਾ ਪੰਜ ਗੁਣਾ ਪੰਜ ਗੁਣਾ ਪੰਜ ਗੁਣਾ ਪੰਜ ਗੁਣਾ ਪੰਜ, ਤਿੰਨ ਤਿੰਨ ਦੇ ਦੋ ਜੋੜੇ ਬਣਨਗੇ, ਪੰਜ ਗੁਣਾ ਪੰਜ, ਤਾਂ ਆਨਸਰ ਆ ਜਾਵੇਗਾ ਪੱਚੀ। ਸੰਖਿਆ ਤੇਰਾਂ ਅੱਠ ਸੌ ਚੌਵੀ ਦਾ ਘਣਮੂਲ ਪਤਾ ਕਰੋ। ਤੇਰਾਂ ਅੱਠ ਸੌ ਚੌਵੀ, ਦੋ ਤੇ ਗਿਆ ਛੇ ਦੂਣੀ ਬਾਰਾਂ, ਨੌ ਦੂਣੀ ਅਠਾਰਾਂ, ਇੱਕ ਤੇ ਦੋ, ਫਿਰ ਦੋ ਤੇ ਗਿਆ ਦੋ ਤੀਏ ਛੇ, ਤਿੰਨ ਤੀਏ ਦੋ ਤੀਏ ਛੇ, ਚਾਰ ਦੂਣੀ ਅੱਠ, ਪੰਜ ਦੂਣੀ ਦਸ, ਛੇ ਦੂਣੀ ਬਾਰਾਂ, ਇੱਕ ਸੱਤ ਦੋ ਅੱਠ। ਫਿਰ ਦੋ ਤੇ ਜਾਏਗਾ, ਇਹ ਆਏਗਾ ਅੱਠ ਦੂਣੀ ਸੋਲਾਂ, ਛੇ ਦੂਣੀ ਬਾਰਾਂ, ਨੌ ਦੂਣੀ ਅਠਾਰਾਂ। ਚੈੱਕ ਕਰਨ ਦਾ ਇੱਕ ਸੱਤ ਦੋ ਅੱਠ, ਠੀਕ ਹੈ, ਤੇ ਘੱਟੋ ਘੱਟ ਹੋ ਰਹੀ ਕਿਤੇ ਤੇਰਾਂ ਅੱਠ ਸੌ ਚੌਵੀ, ਨਾਲ ਦੀ ਨਾਲ ਚੈੱਕ ਕਰ ਲੈਂਦਾ। ਠੀਕ ਹੈ, ਤੇਰਾਂ ਅੱਠ ਸੌ ਚੌਵੀ ਨੂੰ ਸਭ ਤੋਂ ਪਹਿਲੇ ਅਸੀਂ ਦੋ ਨਾਲ ਭਾਗ ਕਰਿਆ, ਠੀਕ ਹੈ ਜੀ, ਤੇਰਾਂ ਅੱਠ ਸੌ ਚੌਵੀ ਨੂੰ ਸਭ ਤੋਂ ਪਹਿਲਾਂ ਅਸੀਂ ਦੋ ਨਾਲ ਭਾਗ ਕਰਿਆ, ਤੇਰਾਂ ਅੱਠ ਸੌ ਤੇਰਾਂ ਅੱਠ ਸੌ ਚੌਵੀ ਭਾਗ ਦੋ, ਇਹ ਵੀ ਠੀਕ ਹੈ। ਭਾਗ ਦੋ ਚੌਂਤੀ ਛਪੰਜਾ, ਇਹ ਵੀ ਠੀਕ ਹੈ। ਭਾਗ ਦੋ ਸਤਾਰਾਂ ਸੌ ਅਠਾਈ, ਇਹ ਵੀ ਠੀਕ ਹੈ। ਭਾਗ ਦੋ ਅੱਠ ਸੌ ਚੌਂਹਠ, ਇੱਥੇ ਆਏਗਾ ਅੱਠ ਸੌ ਚੌਂਹਠ। ਅੱਠ ਸੌ ਚੌਂਹਠ ਨੂੰ ਦੋ ਨਾਲ ਭਾਗ ਕਰਨ 'ਤੇ ਆਏਗਾ ਚਾਰ ਸੌ ਬੱਤੀ, ਠੀਕ ਹੈ। ਚਾਰ ਸੌ ਬੱਤੀ ਨੂੰ ਦੋ ਨਾਲ ਭਾਗ ਕਰਨ 'ਤੇ ਆਏਗਾ ਦੋ ਸੌ ਸੋਲਾਂ, ਫਿਰ ਆਏਗਾ ਇੱਕ ਸੌ ਅੱਠ, ਫਿਰ ਆਏਗਾ ਚੁਰੰਜਾ, ਫਿਰ ਆਏਗਾ ਸਤਾਈ, ਫਿਰ ਆਏਗਾ ਤਿੰਨ, ਸੋਰੀ ਨੌ, ਫਿਰ ਆਏਗਾ ਤਿੰਨ, ਫਿਰ ਆਏਗਾ ਇੱਕ। ਤਾਂ ਕਾਊਂਟਿੰਗ ਜੇ ਅਸੀਂ ਕਰੀਏ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਤਾਂ ਨੌ ਵਾਰੀ ਦੋ ਆਇਆ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਤਾਂ ਦੋ ਦੇ ਤਿੰਨ ਜੋੜੇ ਬਣਨਗੇ ਅਤੇ ਤਿੰਨ ਦਾ ਇੱਕ, ਦੋ ਦੂਣੀ ਚਾਰ, ਦੂਣੀ ਅੱਠ, ਠੀਕ ਹੈ, ਚੌਵੀ, ਚੌਵੀ ਦਾ ਘਣ ਹੋਵੇਗਾ। ਦੋ ਬਟਾ ਤਿੰਨ ਨੂੰ ਪ੍ਰਤੀਸ਼ਤ ਵਿੱਚ ਬਦਲੋ, ਤਾਂ ਇਹ ਆਏਗਾ ਦੋ ਬਟੇ ਤਿੰਨ ਗੁਣਾ ਸੌ, ਯਾਨੀ ਕਿੰਨਾ ਆਏਗਾ? ਦੋ ਸੌ ਬਟੇ ਤਿੰਨ ਪ੍ਰਤੀਸ਼ਤ। ਜਿਸ ਨੂੰ ਲਿਖਦੇ ਹਾਂ ਛਿਆਹਠ ਸਹੀ ਦੋ ਬਟਾ ਤਿੰਨ ਪ੍ਰਤੀਸ਼ਤ, ਠੀਕ ਹੈ ਜੀ, ਛਿਆਹਠ ਸਹੀ ਦੋ ਬਟਾ ਤਿੰਨ ਪ੍ਰਤੀਸ਼ਤ, ਛਿਆਹਠ ਸਹੀ ਦੋ ਬਟਾ ਤਿੰਨ ਪ੍ਰਤੀਸ਼ਤ। ਪੰਦਰਾਂ ਵਿਦਿਆਰਥੀਆਂ ਦੀ ਜਮਾਤ ਵਿੱਚ ਬਹੱਤਰ ਪ੍ਰਤੀਸ਼ਤ ਵਿਦਿਆਰਥੀ ਦੀ ਗਿਣਤੀ ਵਿੱਚ ਚੰਗੇ ਸਨ। ਕਿੰਨੇ ਪ੍ਰਤੀਸ਼ਤ ਗਿਣਤੀ ਵਿੱਚ ਚੰਗੇ ਨਹੀਂ ਸਨ? ਪੱਚੀ ਵਿਦਿਆਰਥੀਆਂ ਵਿੱਚੋਂ ਬਹੱਤਰ ਪ੍ਰਤੀਸ਼ਤ, ਯਾਨੀ ਬਹੱਤਰ ਬਟੇ ਸੌ, ਪੱਚੀ ਕਮ ਪੱਚੀ, ਪੱਚੀ ਚੌਕਾ ਸੌ, ਚਾਰ ਚਾਰ ਅਠਾਰਾਂ, ਤਾਂ ਅਠਾਰਾਂ ਵਿਦਿਆਰਥੀ ਚੰਗੇ ਸਨ। ਪੱਚੀ ਮਾਈਨਸ ਅਠਾਰਾਂ ਬਰਾਬਰ ਸੱਤ ਵਿਦਿਆਰਥੀ ਚੰਗੇ ਨਹੀਂ ਸਨ। ਮੈਂ ਇੱਕ ਹੇਅਰ ਡਰੈਸਰ ਅੱਠ ਪਰਸੈਂਟ ਵੈਟ ਸਮੇਤ ਚੁਰੰਜਾ ਸੌ ਵਿੱਚ ਖਰੀਦਿਆ। ਵੈਟ ਜੋੜਨ ਤੋਂ ਪਹਿਲਾਂ ਉਸਦਾ ਮੁੱਲ ਕੀ ਸੀ? ਮੰਨ ਲਓ ਮੁੱਲ ਸੀ ਸੌ, ਵੈਟ ਅੱਠ ਪ੍ਰਤੀਸ਼ਤ, ਵੈਟ ਸਮੇਤ ਮੁੱਲ ਕਿੰਨਾ ਹੈ? ਇੱਕ ਸੌ ਅੱਠ ਰੁਪਏ। ਜਦੋਂ ਮੁੱਲ ਇੱਕ ਸੌ ਅੱਠ ਹੈ ਤਾਂ ਅਸਲੀ ਮੁੱਲ ਹੈ ਚੁਰੰਜਾ ਸੌ। ਇੱਕ ਰੁਪਏ ਹੈ ਤਾਂ ਕਿੰਨਾ ਆਏਗਾ? ਚੁਰੰਜਾ ਸੌ ਬਟੇ ਇੱਕ ਸੌ ਅੱਠ। ਜੇ ਸੌ ਹੈ ਤਾਂ ਆਏਗਾ ਚੁਰੰਜਾ ਸੌ ਬਟੇ ਇੱਕ ਸੌ ਅੱਠ ਗੁਣਾ ਸੌ, ਠੀਕ ਹੈ, ਚੁਰੰਜਾ ਸੌ ਬਟੇ ਇੱਕ ਸੌ ਅੱਠ ਗੁਣਾ ਸੌ। ਤਾਂ ਦੋ 'ਤੇ ਕੱਟ ਕੇ ਆਏਗਾ ਪੰਜਾਹ, ਆਏਗਾ ਚੁਰੰਜਾ, ਚੁਰੰਜਾ 'ਤੇ ਕੱਟ ਕੇ ਆਏਗਾ ਸੌ, ਤਾਂ ਆਏਗਾ ਪੰਜ ਹਜ਼ਾਰ ਰੁਪਏ।
ਇੱਕ ਦੁਕਾਨਦਾਰ ਚੌਵੀ ਸੌ ਰੁਪਏ ਵਿੱਚ ਅੱਸੀ ਵਿਅਕਤੀ ਨੂੰ ਸੋਲਾਂ ਪਰਸੈਂਟ ਲਾਭ ਤੇ ਵੇਚਦਾ, ਇੱਕ ਵਸਤੂ ਦਾ ਵੇਚ ਮੁੱਲ ਪਤਾ ਕਰੋ। ਚੌਵੀ ਸੌ ਰੁਪਏ ਵਿੱਚ ਅੱਸੀ ਵਸਤੂਆਂ ਕਿੰਨੇ ਦੀ ਖਰੀਦਾਂ? ਚੌਵੀ ਸੌ। ਇੱਕ ਵਸਤੂ ਹੈਗੀ ਚੌਵੀ ਸੌ ਬਟੇ ਅੱਸੀ, ਯਾਨੀ ਤੀਹ ਰੁਪਏ ਦੀ ਖਰੀਦ ਮੁੱਲ। ਲਾਭ ਹੈ ਤੀਹ ਦਾ ਸੋਲਾਂ ਪ੍ਰਤੀਸ਼ਤ, ਜ਼ੀਰੋ ਨਾਲ ਜ਼ੀਰੋ ਕੱਟ ਗਈ, ਠੀਕ ਹੈ, ਸੋਲਾਂ ਤੇ ਅਠਤਾਲੀ ਬਟੇ ਦਸ, ਯਾਨੀ ਚਾਰ ਰੁਪਏ ਅੱਸੀ ਪੈਸੇ। ਤਾਂ ਵੇਚ ਮੁੱਲ ਹੈ ਤੀਹ ਜਮ੍ਹਾਂ ਚਾਰ ਰੁਪਏ ਅੱਸੀ, ਤਾਂ ਹੈਗਾ ਚੌਂਤੀ ਰੁਪਏ ਅੱਸੀ ਪੈਸੇ। ਪੰਜ ਕਿਲੋਮੀਟਰ ਦਾ ਦਸ, ਪੰਜ ਮੀਟਰ ਦਸ ਕਿਲੋਮੀਟਰ ਦਾ ਅਨੁਪਾਤ ਪਤਾ ਕਰੋ। ਪੰਜ ਮੀਟਰ ਬਟੇ ਦਸ ਕਿਲੋਮੀਟਰ, ਯਾਨੀ ਪੰਜ ਬਟੇ ਦਸ ਗੁਣਾ ਹਜ਼ਾਰ ਮੀਟਰ, ਇਹ ਆਏਗਾ ਇੱਕ ਹੈਗਾ ਦੋ, ਯਾਨੀ ਇੱਕ ਬਟੇ ਦੋ ਹਜ਼ਾਰ, ਯਾਨੀ ਇੱਕ ਅਨੁਪਾਤ ਦੋ ਹਜ਼ਾਰ। ਚਮੇਲੀ ਕੋਲ ਆਪਣੀ ਰਕਮ ਦਾ ਪਝੱਤਰ ਪ੍ਰਤੀਸ਼ਤ ਖਰਚ ਕਰਨ ਤੋਂ ਬਾਅਦ ਛੇ ਸੌ ਰੁਪਏ ਬਚਦਾ ਹੈ। ਮੰਨ ਲਓ ਚਮੇਲੀ ਕੋਲ ਪੈਸੇ ਅਸੀਂ ਮੰਨ ਲਏ ਸੌ ਰੁਪਏ, ਖਰਚਾ ਕਿੰਨਾ ਹੈ? ਪਝੱਤਰ ਪ੍ਰਤੀਸ਼ਤ, ਯਾਨੀ ਕਿ ਪਝੱਤਰ ਰੁਪਏ। ਬਚਤ ਕਿੰਨੀ ਹੈ? ਪੱਚੀ ਰੁਪਏ। ਜਦੋਂ ਬਚਤ ਪੱਚੀ ਹੈ ਤਾਂ ਅਸਲ ਬਚਤ ਹੈ ਛੇ ਸੌ। ਇੱਕ ਹੈ ਤਾਂ ਆਏਗੀ ਛੇ ਸੌ ਬਟੇ ਪੱਚੀ, ਜਦੋਂ ਸੌ ਹੈ ਤਾਂ ਆਏਗਾ ਛੇ ਸੌ ਬਟੇ ਪੱਚੀ ਗੁਣਾ ਸੌ, ਪੱਚੀ ਚੌਕਾ ਸੌ, ਤੇ ਆ ਜਾਏਗੀ ਛੇ ਚੌਕਾ ਚੌਵੀ ਸੌ ਰੁਪਏ ਉਸ ਕੋਲ ਕੁੱਲ ਰਕਮ ਹੈ। ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਜਲਦੀ ਅਸੀਂ ਹੋਰ ਵੀਡੀਓ ਲੈ ਕੇ ਆ ਰਹੇ ਹਾਂ। ਧੰਨਵਾਦ।